ਬਾਬਾ ਜੀ, ਮੈਂ punjab singh channel ਤੋਂ ਪੱਤਰਕਾਰ ਗੱਲ ਕਰ ਰਿਹਾ ਜੀ, ਸੋਨੀ ਬੂਥਗੜੀਆ।
ਹਾਂਜੀ।
ਹਾਂਜੀ ਬਾਬਾ ਜੀ, ਉਹ ਤੁਹਾਡੀ ਇੱਕ ਨਾ ਵੀਡੀਓ ਸਾਹਮਣੇ ਆਈ ਸੀ, ਉਸ ਵੀਡੀਓ ਤੋਂ ਬਾਅਦ ਜਿਸ ਦੇ ਵਿੱਚ ਤੁਸੀਂ ਆਪਣਾ ਸਪਸ਼ਟੀਕਰਨ ਦੇ ਰਹੇ ਸੀ ਕਿ ਗੁਰੂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਤੁਹਾਨੂੰ ਗੁਰੂ ਘਰ ਦੇ ਵਿੱਚੋਂ ਕੱਢ ਦਿੱਤਾ ਗਿਆ।
ਨਹੀਂ, ਇਹ ਇਹ ਤੁਹਾਨੂੰ ਇਹ ਨਵੀਂ ਕਮੇਟੀ ਬਣੀ ਹੈ ਜਿਹੜੀ, ਉਹਨੇ ਕਿਹਾ ਕਿ ਜੋ ਪੁਰਾਣੀ ਕਮੇਟੀ?
ਕਿ ਬਾਬਾ ਜੀ ਤੁਸੀਂ ਮਰਜ਼ਾਦਾ ਦੇ ਵਿੱਚ ਨਹੀਂ। ਹਾਂ, ਨਵੀਂ ਨਵੀਂ ਕਮੇਟੀ ਨੇ, ਹਾਂ, ਨਵੀਂ ਕਮੇਟੀ ਨੇ ਕਿਹਾ ਜੀ।
ਨਵੀਂ ਕਮੇਟੀ ਨੇ ਕਿਹਾ ਜੀ? ਠੀਕ ਹੈ ਜੀ।
ਅਤੇ ਇਸ ਦੇ ਵਿੱਚ ਜੀ ਮੈਨੂੰ ਉਹਨਾਂ ਨੇ ਜਾਣੀ ਕਿ ਦਾਸ ਨੂੰ ਛੁੱਟੀ ਦੇਤੀ, ਛੁੱਟੀ ਕਰਾਤੀ। ਕਹਿੰਦੇ ਬਾਬਾ ਜੀ ਵੀ ਤੁਹਾਡੀ ਛੁੱਟੀ ਆ, ਵੀ ਅਸੀਂ ਗ੍ਰੰਥੀ ਹੋਰ ਲਿਆਉਣਾ ਵਾ।
ਨਹੀਂ ਬਾਬਾ ਜੀ, ਜ਼ਰੂਰ ਇਹ ਲੋਕ ਜਾਣਨਾ ਚਾਹੁੰਦੇ ਸੀ ਕਿ ਆਖਰਕਾਰ ਤੁਹਾਡੇ ਨਾਲ ਐਸਾ ਕੀ ਹੋਇਆ ਜਿਸ ਦੇ ਕਾਰਨ ਤੁਹਾਨੂੰ ਗੁਰੂ ਘਰ ਦੇ ਵਿੱਚੋਂ ਕੱਢ ਦਿੱਤਾ ਗਿਆ, ਕਿਉਂਕਿ ਅ, ਬਹੁਤ ਸਾਰੇ ਲੋਕ ਆ, ਉਹਨਾਂ ਨੂੰ ਇੱਦਾਂ ਲੱਗਦਾ ਕਿ ਸ਼ਾਇਦ ਕਮੇਟੀ ਮੈਂਬਰ ਵਾਲਿਆਂ ਦੀ ਗਲਤੀ ਹੈ ਜਾਂ ਉਹਨਾਂ ਦਾ ਕੋਈ ਨਾ ਕੋਈ ਗੱਲਬਾਤ ਆ, ਇਸ ਕਰਕੇ ਤੁਹਾਨੂੰ ਕੋਲੋਂ ਪੁੱਛਣਾ ਚਾਹੁੰਦੇ ਆ ਸਪਸ਼ਟ ਵੀ ਆਖਰਕਾਰ ਪੂਰੀ ਘਟਨਾ ਕੀ ਸੀ।
ਮੇਰੀ ਘਟਨਾ ਇਹ ਸੀਗੀ, ਮੇਰਾ ਕਹਿਣ ਦਾ ਭਾਵ ਇਹ ਆ ਵੀ ਜਿਹੜੀ ਨਵੀਂ ਕਮੇਟੀ ਆਈ ਆ, ਉਹ ਕਹਿੰਦੇ ਬਾਬਾ ਜੀ ਤੁਸੀਂ ਕਿਰਪਾਨ ਨਹੀਂ ਪਾਉਂਦੇ, ਤੁਸੀਂ ਲੀੜੇ ਨਹੀਂ ਪਾਉਂਦੇ, ਮਰਜ਼ਾਦਾ 'ਚ ਨਹੀਂ ਆ, ਚੋਲਾ ਪਾਇਆ ਹੋਇਆ।
ਜੀ। ਹੂੰ। ਹੂੰ। ਜੀ ਜੀ। ਜੀ।
ਉਹ ਹੁਣ ਜਿਹੜਾ ਸਦਾ ਗੁਰੂ ਦੇ ਨਾਲ ਜੁੜਿਆ ਹੋਇਆ, ਉਹ ਕਿਰਪਾਨ ਪਾਉਣ ਦੇ ਨਾਲ ਮਜਬੂਰ ਹੈ?
ਹੂੰ। ਜੀ।
ਮੈਨੂੰ ਦੱਸੋ।
ਤੁਸੀਂ ਸ੍ਰੀ ਸਾਹਿਬ ਪਾ- ਅ, ਉਹਨਾਂ ਦਾ ਕਹਿਣਾ ਇਹ ਸੀ ਕਿ ਤੁਸੀਂ ਸ੍ਰੀ ਸਾਹਿਬ ਪਾਉਂਦੇ ਨਹੀਂ ਗੇ ਉੱਪਰ ਦੀ। ਤੇ ਤੁਸੀਂ ਤੁਹਾਡਾ ਕੀ ਕਹਿਣਾ ਕਿ ਤੁਸੀਂ ਅ, ਰਹਿਤ ਮਰਿਆਦਾ ਪੂਰੀ ਆਪਣੀ ਰੱਖਦੇ ਸੀ, ਇਸ਼ਨਾਨ ਕਰਦੇ ਸੀ ਜਿਸ ਤਰ੍ਹਾਂ?
ਹਾਂਜੀ। ਜੀ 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 ਜੀ
ਅੱਛਾ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਕਮੇਟੀ ਮੈਂਬਰ ਸਾਹਿਬਾਨਾਂ ਵੱਲੋਂ ਜਿਹੜੇ ਹੁਣ ਦੇ ਆ, ਉਹਨਾਂ ਵੱਲੋਂ ਤੁਹਾਡੇ ਤੇ ਝੂਠੇ ਦੋਸ਼ ਲਗਾਏ ਗਏ।
ਜੀ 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 ਵਾਹਿਗੁਰੂ ਵਾਹਿਗੁਰੂ।
ਜੀ ਜੀ ਬਾਬਾ ਜੀ। ਜੀ।
ਵੀ ਹੈਂਡੀਕੈਪਟ ਆ ਨਾ ਮੈਂ, ਤੁਸੀਂ ਦੇਖਿਆ ਨਾ
ਜੀ ਬਾਬਾ ਜੀ। ਜੀ, ਵੀਡੀਓ ਤਾਂ ਬਹੁਤ ਪੰਜ- ਪੂਰੇ ਪੰਜਾਬ 'ਚ ਚੱਲ ਰਹੀ ਵੀਡੀਓ ਤਾਂ ਜੀ।
ਚੱਲ ਰਹੀ ਹੈ ਨਾ?
ਜੀ ਨਹੀਂ ਜੀ, ਬਿਲਕੁਲ।
ਮੈਨੂੰ ਇਹ ਦੱਸੋ
ਜੀ।
ਹੈਗੀ ਇਹ ਸੱਚ ਕਿ ਝੂਠ ਆ?
ਬਿਲਕੁਲ ਸੱਚ ਹੈ ਜੀ।
ਤੇ ਜਿਹੜਾ ਐਡੀ ਮਤਲਬ ਪਰਮਾਤਮਾ ਦੀ ਐਡੀ ਪਾਲ ਕਿਰਪਾ ਹੋ ਜਾਵੇ, ਸਤਿਗੁਰੂ ਦੀ ਕਿਰਪਾ ਹੋ ਜਾਵੇ, ਤੇ ਵੀ ਇੱਕ ਪੰਜ ਬੰਦਾ ਵੀ ਮਹਾਰਾਜ ਦਾ ਸਰੂਪ ਲਿਆ ਸਕਦਾ, ਤੇ ਉਦੋਂ ਬਾਅਦ ਉਹ ਕਮੇਟੀ ਵਾਲੇ ਗਿਰੇ ਹੋਏ ਆ ਵੀ ਜਿਹੜੇ ਵੀ ਅੰਮ੍ਰਿਤ ਵੇਲੇ ਆ ਨਹੀਂ ਸਕਦੇ।
ਹੂੰ। ਜੀ। ਹੂੰ। ਜੀ। ਇਹ ਤਾਂ ਬਹੁਤ ਗ- ਵੱਡੀ ਗਲਤ ਹੈ ਜੀ। ਗਲਤ ਇਹੀ ਇਹੀ ਤੁਹਾਡੀ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ ਨਾ ਜੀ, ਉਸ ਦੇ ਵਿੱਚ ਕੀ ਦੇਖਿਆ ਕਿ ਅੱਜ ਕੱਲ੍ਹ ਤਾਂ ਜਿਨ੍ਹਾਂ ਦੀਆਂ ਦੋਨੇ ਲੱਤਾਂ ਠੀਕ ਆ, ਕਿਉਂਕਿ ਉਹਨਾਂ ਕੋਲੋਂ ਵੀ ਖੁਦ ਨਹੀਂ ਸੇਵਾ ਹੁੰਦੀ, ਤੁਸੀਂ ਇੱਕ ਲੱਤ ਸੀ, ਇੱਕ ਲੱਤ ਭਰ ਅਪਾਹਿਜ ਸੀਗੇ, ਇੱਕ ਸੋਟੀ ਸੀ ਹੱਥ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਵੀ ਤੁਸੀਂ ਜਦੋਂ ਕਰਦੇ ਆ ਤਾਂ ਉਹੀ ਚੀਜ਼ ਦੇਖ ਕੇ ਪਤਾ ਨਹੀਂ ਅੱਜ ਕਿੰਨੇ ਕੁ ਲੋਕ ਇਹ ਗੱਲ ਚਾਹੁੰਦੇ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰੀਏ ਜਾ ਕੇ।
ਤੇ ਬਸ ਜੀ। ਫੇਰ ਫਿਰ ਕੀ ਕੀ ਇਸ ਚੀਜ਼ ਨੂੰ ਮੰਨਦੇ ਹੋ ਤੁਸੀਂ?
ਜੀ। ਮ-
ਮੇਰਾ ਕੋਈ ਝੂਠ ਹੈ ਕੋਈ ਸੱਚ ਹੈ ਜੀ?
ਬਿਲਕੁਲ ਸੱਚ ਹੈ ਬਾਬਾ ਜੀ, ਇਹ ਗੱਲ ਤਾਂ ਮੰਨਣ ਵਾਲੀ।
ਇਸ ਮੀਡੀਆ ਜਿਹਦੀ ਆਤਮਾ ਤੇ ਆਤਮਾ ਤੇ ਪਰਮਾਤਮਾ,
ਜੀ।
ਜਿਹਦੀ ਆਤਮਾ ਨੂੰ ਦੁਖੀ ਕਰਤਾ ਨਾ, ਉਹ ਪਰਮਾਤਮਾ ਹੀ ਦੁਖੀ ਹੋ ਗਿਆ। ਉਹ ਪਰਮਾਤਮਾ ਉਹ ਦੁਖੀ ਹੋ ਗਿਆ, ਪਰਮਾਤਮਾ ਵੀ ਗੁੱਸੇ ਹੋ ਗਿਆ ਜਿਹਦੀ ਆਤਮਾ ਨੂੰ ਦੁਖੀ ਕਰਤਾ।
ਵਾਹ ਜੀ ਵਾਹ। ਜੀ। ਜੀ।
ਹੈਲੋ।
ਹਾਂਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ।
ਹੋਰ ਬਾਬਾ ਜੀ, ਸਿਹਤ ਕਿਵੇਂ ਆ ਤੁਹਾਡੀ ਜੀ?
ਹਾਂਜੀ, ਕਿਰਪਾ ਵਾਹਿਗੁਰੂ ਜੀ, ਸਤਿਗੁਰੂ ਦੀ।
ਬਾਬਾ ਜੀ, ਮੈਂ punjab singh channel ਤੋਂ ਪੱਤਰਕਾਰ ਗੱਲ ਕਰ ਰਿਹਾ ਜੀ, ਸੋਨੀ ਬੂਥਗੜੀਆ।
ਹਾਂਜੀ।
ਹਾਂਜੀ ਬਾਬਾ ਜੀ, ਉਹ ਤੁਹਾਡੀ ਇੱਕ ਨਾ ਵੀਡੀਓ ਸਾਹਮਣੇ ਆਈ ਸੀ, ਉਸ ਵੀਡੀਓ ਤੋਂ ਬਾਅਦ ਜਿਸ ਦੇ ਵਿੱਚ ਤੁਸੀਂ ਆਪਣਾ ਸਪਸ਼ਟੀਕਰਨ ਦੇ ਰਹੇ ਸੀ ਕਿ ਗੁਰੂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਤੁਹਾਨੂੰ ਗੁਰੂ ਘਰ ਦੇ ਵਿੱਚੋਂ ਕੱਢ ਦਿੱਤਾ ਗਿਆ।
ਹਾਂਜੀ।
ਤਾਂ ਉਹ ਜਾਣਕਾਰੀ ਜ਼ਰੂਰ ਦਿਓ ਕਿ ਆਖਰਕਾਰ ਗੱਲਬਾਤ ਸਾਰੀ ਕੀ ਗੱਲਬਾਤ ਹੋਈ ਹੈ ਕੀ ਨਹੀਂ।
ਤੁਸੀਂ ਇਸ ਟਾਈਮ ਵੀਡੀਓ ਕਾਲ ਕਾ ਦੂਜੀ ਵੀਡੀਓ ਵਾਇਰਲ ਕਰ ਰਹੇ ਹੋ ਕਿ ਵੀ ਕਿਸ ਤਰ੍ਹਾਂ?
ਨਾ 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 ਤੁਹਾਡੀ ਉੱਦਾਂ ਰਿਕਾਰਡਿੰਗ ਲੈ ਰਹੇ ਹਾਂ, ਤੁਹਾਡਾ ਸਪਸ਼ਟੀਕਰਨ ਲੈ ਰਹੇ ਸੀਗੇ ਜੀ। ਲੋਕ ਜਾਣਨਾ ਚਾਹੁੰਦੇ ਸੀ ਕਿ ਬਾਬਾ ਜੀ ਉਹਨਾਂ ਨਾਲ ਕੀ ਗੱਲਬਾਤ ਹੋਈ ਕੀ ਨਹੀਂ, ਇਸ ਕਰਕੇ ਤੁਹਾਡੀ ਆਡੀਓ ਲੈ ਰਹੇ ਸੀ ਰਿਕਾਰਡਿੰਗ।
ਅੱਛਾ, ਰਿਕਾਰਡ ਕਰ ਰਹੇ ਹੋ ਜੀ।
ਜੀ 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 ਬਾਬਾ ਜੀ।
ਵੇਖੋ ਵਾਹਿਗੁਰੂ, ਇਹਦੇ ਵਿੱਚ ਆਪਾਂ ਦੇਖੋ ਵੀ ਸੰਗਤ ਦੇ ਨਾਲ ਹੀ ਹੈਗੇ ਆਪਾਂ, ਜਿੰਨੀ ਵੀ ਸੰਗਤ ਆਪਾਂ ਨੂੰ ਚਾਹੁੰਦੀ ਆ, ਦੇਸਾਂ ਪ੍ਰਦੇਸਾਂ ਦੇ ਵਿੱਚ ਵੀ ਚਾਹੁੰਦੀ ਆ, ਹੁਣ ਵੀ ਚਾਹੁੰਦੀ ਆ ਤੇ ਪੰਜਾਬ ਦੇ ਵਿੱਚ ਵੀ ਚਾਹੁੰਦੀ ਆ ਆਪਾਂ ਨੂੰ।
ਜੀ ਬਾਬਾ ਜੀ। ਜੀ ਬਾਬਾ ਜੀ।
ਵੀ ਸੇਵਾ ਕਰਨ ਨੂੰ ਵੀ ਕੋਈ ਘਾਟ ਨਹੀਂ ਜੀ ਆਪਣੇ ਵੱਲੋਂ, ਹਨਾ ਜੀ।
ਬਿਲਕੁਲ ਬਾਬਾ ਜੀ, ਬਿਲਕੁਲ ਜੀ।
ਸੰਗਤ ਇਹ ਵੀ ਕਹਿ ਰਹੀ ਆ ਬਾਬਾ ਜੀ ਵੀ ਡਿਊਟੀ ਕਰਨੀ ਆ ਤੁਹਾਨੂੰ, ਜਿਸੇ ਵੀ ਤੁਹਾਨੂੰ ਕਿਸੇ ਵੀ ਮਤਲਬ ਡਿਊਟੀ ਕਿਸੇ ਵੀ ਸਥਾਨ ਤੇ ਚਾਹੁ ਚਾਹੁੰਦੇ ਹੋ ਵੀ ਉਸੇ ਸਥਾਨ ਤੇ ਵੀ ਡਿਊਟੀ ਕਰਵਾ ਦੇਵਾਂਗੇ।
ਜੀ ਬਾਬਾ ਜੀ।
ਹਾਂਜੀ, ਮੇਰਾ ਕਹਿਣ ਦਾ ਭਾਵ ਇਹ ਆ ਜੀ, ਜਿਹੜੀ ਵੀਡੀਓ ਵਾਇਰਲ ਪਹਿਲਾਂ ਹੋਈ ਸੀਗੀ ਉਹਦੇ ਵਿੱਚ ਜਾਣੀ ਕਿ ਇਹ ਸਪਸ਼ਟ ਹੋ ਗਿਆ ਸੀਗਾ, ਕਹਿਣ ਦਾ ਭਾਵ ਪੰਜਾਬੀ ਦੇ ਵਿੱਚ।
ਜੀ ਬਾਬਾ ਜੀ। ਜੀ ਬਾਬਾ ਜੀ।
ਉਹ ਤੋਂ ਬਾਅਦ ਕਮੇਟੀ ਬਦਲ ਗਈ ਸੀ, ਹਨਾ ਜੀ।
ਜੀ ਬਾਬਾ ਜੀ।
ਜੇ ਉਸ ਤੋਂ ਬਾਅਦ ਕਮੇਟੀ ਬਦਲਣ ਤੋਂ ਬਾਅਦ ਉਹ ਜਿਹੜੀ ਨਵੀਂ ਕਮੇਟੀ ਆਈ ਸੀ,
ਜੀ।
ਤੇ ਮੈਂ ਜਿਹੜੀ ਨਵੀਂ ਪੁਰਾਣੀ ਕਮੇਟੀ ਸੀ ਉਸ ਤੋਂ ਮੈਂ ਫਾਰਗ ਹੋ ਗਿਆ ਸੀਗਾ।
ਜੀ।
ਕਹਿਣ ਦਾ ਭਾਵ ਵੀ ਉਹ ਅੰਮ੍ਰਿਤਧਾਰੀ ਨਹੀਂ ਸੀਗੇ, ਵੀ ਮਤਲਬ ਕੇਸਾਂਧਾਰੀ ਨਹੀਂ ਸੀਗੇ, ਵੀ ਪ੍ਰਬੰਧਕ ਚਲਾ ਰਹੇ ਸੀਗੇ ਜਿਹੜੇ ਆਪਾਂ ਨੂੰ ਸੇਵਾ ਲੈ ਰਹੇ ਸੀਗੇ।
ਜੀ। ਜੀ।
ਵੀ ਉਸ ਤੋਂ ਬਾਅਦ ਕਹਿਣ ਦਾ ਭਾਵ ਵੀ ਨਵੀਂ ਕਮੇਟੀ ਚੁਣੀ ਗਈ, ਵੀ ਜਿਹੜੇ ਕਿ ਪਿੰਡ ਦੇ ਬੰਦੇ ਕਹਿ ਰਹੇ ਸੀ ਵੀ ਅੰਮ੍ਰਿਤਧਾਰੀ ਸਿੰਘ ਹੋਣੇ ਚਾਹੀਦੇ ਜ਼ਰੂਰੀ ਆ।
ਹੂੰ। ਜੀ।
ਉਸ ਤੋਂ ਬਾਅਦ ਜਿਹੜੇ ਗੁਰਸਿੱਖੀ ਜੀਵਨ ਵਾਲੇ ਆ ਗਏ ਸੀਗੇ, ਵੀ ਜਿਹੜੇ ਅੰਮ੍ਰਿਤਧਾਰੀ ਸਿੰਘ ਸੀਗੇ।
ਹਾਂਜੀ। ਜੀ।
ਉਹ ਤੋਂ ਬਾਅਦ ਕਹਿੰਦੇ ਬਾਬਾ ਜੀ ਵੀ ਸਾਨੂੰ ਮੌਕਾ ਦਿਓ
ਹੂੰ।
ਵੀ ਅਸੀਂ ਤੁਹਾਨੂੰ ਰੱਖ ਰਹੇ ਹਾਂ।
ਜੀ।
ਦੇਖੋ ਇਹਦੇ ਵਿੱਚ ਮੈਂ ਕਿਸੇ ਦੇ ਬਰਖਲਾਫ ਨਹੀਂ ਬੋਲ ਰਿਹਾ, ਚਲੋ ਉਹਨਾਂ ਨੂੰ ਸੁਣਾ ਦਿਓ, ਭਾਵੇਂ ਤੁਸੀਂ ਮੀਡੀਆ ਤੋਂ ਨੈਕਸ਼ਨ ਕਰ ਦਿਓ, ਭਾਵੇਂ ਕਿਸੇ ਕਿਸਮ ਦੀ ਵੀ ਵੀਡੀਓ ਵਾਇਰਲ ਕਰ ਦਿਓ।
ਹੂੰ। ਹੂੰ। ਜੀ। ਜੀ ਬਾਬਾ ਜੀ, ਜ਼ਰੂਰ ਇਹ ਲੋਕ ਜਾਣਨਾ ਚਾਹੁੰਦੇ ਸੀ ਕਿ ਆਖਰਕਾਰ ਤੁਹਾਡੇ ਨਾਲ ਐਸਾ ਕੀ ਹੋਇਆ ਜਿਸ ਦੇ ਕਾਰਨ ਤੁਹਾਨੂੰ ਗੁਰੂ ਘਰ ਦੇ ਵਿੱਚੋਂ ਕੱਢ ਦਿੱਤਾ ਗਿਆ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇੱਦਾਂ ਲੱਗਦਾ ਕਿ ਸ਼ਾਇਦ ਕਮੇਟੀ ਮੈਂਬਰ ਵਾਲਿਆਂ ਦੀ ਗਲਤੀ ਹੈ ਜਾਂ ਉਹਨਾਂ ਦਾ ਕੋਈ ਨਾ ਕੋਈ ਗੱਲਬਾਤ ਆ, ਇਸ ਕਰਕੇ ਤੁਹਾਨੂੰ ਕੋਲੋਂ ਪੁੱਛਣਾ ਚਾਹੁੰਦੇ ਹਾਂ ਸਪਸ਼ਟ ਵੀ ਆਖਰਕਾਰ ਪੂਰੀ ਘਟਨਾ ਕੀ ਸੀ।
ਮੇਰੀ ਘਟਨਾ ਇਹ ਸੀਗੀ, ਮੇਰਾ ਕਹਿਣ ਦਾ ਭਾਵ ਇਹ ਆ ਵੀ ਜਿਹੜੀ ਨਵੀਂ ਕਮੇਟੀ ਆਈ ਆ, ਉਹ ਕਹਿੰਦੇ ਬਾਬਾ ਜੀ ਤੁਸੀਂ ਕਿਰਪਾਨ ਨਹੀਂ ਪਾਉਂਦੇ, ਤੁਸੀਂ ਲੀੜੇ ਨਹੀਂ ਪਾਉਂਦੇ, ਮਰਜ਼ਾਦਾ 'ਚ ਨਹੀਂ।
ਜੀ। ਹੂੰ। ਹੂੰ। ਜੀ।
ਮੈਂ ਕਿਹਾ ਵੀ ਚਲੋ ਵੀ ਸਾਡੀ ਮਰਜ਼ਾਦਾ ਨਾਲ ਸਾਡੇ ਨਾਲ ਤੁਹਾਡੀ ਮਰਜ਼ਾਦਾ ਨਾਲ, ਤੁਹਾਡੇ ਨਾਲ।
ਹੂੰ। ਜੀ।
ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਜਿਹਦੇ ਜਾਂ ਡੇਢ ਫੁੱਟੀ ਕਿਰਪਾਨ ਪਾਈ ਹੋਈ ਆ, ਚੋਲਾ ਪਾਇਆ ਹੋਇਆ,
ਹੂੰ। ਜੀ। ਜੀ।
ਉਹ ਹੁਣ ਜਿਹੜਾ ਸਦਾ ਗੁਰੂ ਦੇ ਨਾਲ ਜੁੜਿਆ ਹੋਇਆ, ਉਹ ਕਿਰਪਾਨ ਪਾਉਣ ਦੇ ਨਾਲ ਮੌਜੂਦ ਹੈ?
ਹੂੰ। ਜੀ।
ਮੈਨੂੰ ਦੱਸੋ।
ਤੁਸੀਂ ਸ੍ਰੀ ਸਾਹਿਬ ਉਹਨਾਂ ਦਾ ਕਹਿਣਾ ਇਹ ਸੀ ਕਿ ਤੁਸੀਂ ਸ੍ਰੀ ਸਾਹਿਬ ਪਾਉਂਦੇ ਨਹੀਂ ਹੈਗੇ ਉੱਪਰ ਦੀ। ਤੇ ਤੁਸੀਂ ਤੁਹਾਡਾ ਕੀ ਕਹਿਣਾ ਕਿ ਤੁਸੀਂ ਰਹਿਤ ਮਰਿਆਦਾ ਪੂਰੀ ਆਪਣੀ ਰੱਖਦੇ ਸੀ, ਇਸ਼ਨਾਨ ਕਰਦੇ ਸੀ ਜਿਸ ਤਰ੍ਹਾਂ।
ਹਾਂਜੀ। ਜੀ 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 ਜੀ
ਅੱਛਾ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਕਮੇਟੀ ਮੈਂਬਰ ਸਾਹਿਬਾਨਾਂ ਵੱਲੋਂ ਜਿਹੜੇ ਹੁਣ ਦੇ ਆ, ਉਹਨਾਂ ਵੱਲੋਂ ਤੁਹਾਡੇ ਤੇ ਝੂਠੇ ਦੋਸ਼ ਲਗਾਏ ਗਏ।
ਜੀ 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 ਵਾਹਿਗੁਰੂ ਵਾਹਿਗੁਰੂ।
ਜੀ ਜੀ ਬਾਬਾ ਜੀ।
ਹਾਂਜੀ, ਬਸ ਇਹ ਚੀਜ਼ ਹੈ।
ਜੀ, ਪਰ ਬਾਬਾ ਜੀ।
ਮੇਰਾ ਮੇਰਾ ਕਹਿਣ ਦਾ ਭਾਵ ਇਹ ਹੈ, ਮੇਰੀ ਗੱਲ ਸੁਣੋ ਵੀ ਹੈਂਡੀਕੈਪਟ ਆ ਨਾ ਮੈਂ, ਤੁਸੀਂ ਦੇਖਿਆ ਨਾ
ਹਾਂਜੀ। ਜੀ। ਜੀ ਬਾਬਾ ਜੀ। ਜੀ, ਵੀਡੀਓ ਤਾਂ ਬਹੁਤ ਪੂਰੇ ਪੰਜਾਬ 'ਚ ਚੱਲ ਰਹੀ ਵੀਡੀਓ ਤਾਂ ਜੀ।
ਚੱਲ ਰਹੀ ਹੈ ਨਾ, ਤੁਸੀਂ ਹੁਣ ਵੀ ਵੀਡੀਓ ਵਾਇਰਲ ਕਰੋਗੇ।
ਜੀ। ਜੀ।
ਜਿਹੜਾ ਗੁਰਬਾਣੀ ਪੜ੍ਹਦਾ, ਗੁਰਬਾਣੀ ਦਾ ਪ੍ਰਚਾਰ ਕਰਦਾ, ਗੁਰਸਿੱਖੀ ਜੀਵਨ ਦੇ ਨਾਲ ਜੁੜਿਆ ਹੋਇਆ,
ਹੂੰ। ਜੀ।
ਉਹ ਮੇਰੀ ਗੱਲ ਸੁਣੋ, ਤੁਸੀਂ ਮੀਡੀਆ ਵਾਲੇ ਹੋ, ਭਾਵੇਂ ਕੁਛ ਵੀ ਹੋ, ਜਿਹਦੇ ਅੰਦਰ ਪਰਮਾਤਮਾ ਦੇ ਵਾਸਾ ਨਹੀਂ ਗਾ ਤੇ ਉਹ ਕਿਰਪਾਨ ਨਾਲ ਪਾਉਣ ਵਾਸਾ ਹੋ ਸਕਦਾ?
ਜੀ ਬਾਬਾ ਜੀ। ਜੀ। ਨਹੀਂ ਜੀ, ਬਿਲਕੁਲ।
ਮੈਨੂੰ ਇਹ ਦੱਸੋ,
ਜੀ।
ਹੈਗੀ ਇਹ ਸੱਚ ਕਿ ਝੂਠ ਆ?
ਬਿਲਕੁਲ ਸੱਚ ਹੈ ਜੀ।
ਤੇ ਜਿਹੜਾ ਐਡੀ ਮਤਲਬ ਪਰਮਾਤਮਾ ਦੀ ਐਡੀ ਪਾਲ ਕਿਰਪਾ ਹੋ ਜਾਵੇ, ਸਤਿਗੁਰੂ ਦੀ ਕਿਰਪਾ ਹੋ ਜਾਵੇ, ਤੇ ਵੀ ਇੱਕ ਪੰਜ ਬੰਦਾ ਵੀ ਮਹਾਰਾਜ ਦਾ ਸਰੂਪ ਲਿਆ ਸਕਦਾ, ਤੇ ਉਦੋਂ ਬਾਅਦ ਉਹ ਕਮੇਟੀ ਵਾਲੇ ਗਿਰੇ ਹੋਏ ਆ ਵੀ ਜਿਹੜੇ ਵੀ ਅੰਮ੍ਰਿਤ ਵੇਲੇ ਆ ਨਹੀਂ ਸਕਦੇ।
ਹੂੰ। ਜੀ। ਹੂੰ। ਜੀ। ਇਹ ਤਾਂ ਬਹੁਤ ਵੱਡੀ ਗਲਤ ਹੈ ਜੀ। ਗਲਤ ਇਹੀ ਇਹੀ ਤੁਹਾਡੀ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ ਨਾ ਜੀ, ਉਸ ਦੇ ਵਿੱਚ ਕੀ ਦੇਖਿਆ ਕਿ ਅੱਜ ਕੱਲ੍ਹ ਤਾਂ ਜਿਨ੍ਹਾਂ ਦੀਆਂ ਦੋਨੇ ਲੱਤਾਂ ਠੀਕ ਆ, ਕਿਉਂਕਿ ਉਹਨਾਂ ਕੋਲੋਂ ਵੀ ਖੁਦ ਨਹੀਂ ਸੇਵਾ ਹੁੰਦੀ, ਤੁਸੀਂ ਇੱਕ ਲੱਤ ਸੀ, ਇੱਕ ਲੱਤ ਭਰ ਅਪਾਹਿਜ ਸੀਗੇ, ਇੱਕ ਸੋਟੀ ਸੀ ਹੱਥ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਵੀ ਤੁਸੀਂ ਜਦੋਂ ਕਰਦੇ ਆ ਤਾਂ ਉਹੀ ਚੀਜ਼ ਦੇਖ ਕੇ ਪਤਾ ਨਹੀਂ ਅੱਜ ਕਿੰਨੇ ਕੁ ਲੋਕ ਇਹ ਗੱਲ ਚਾਹੁੰਦੇ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰੀਏ ਜਾ ਕੇ।
ਤੇ ਬਸ ਜੀ। ਫੇਰ ਫਿਰ ਕੀ ਕੀ ਇਸ ਚੀਜ਼ ਨੂੰ ਮੰਨਦੇ ਹੋ ਤੁਸੀਂ?
ਜੀ। ਮ-
ਮੇਰਾ ਕੋਈ ਝੂਠ ਹੈ ਕੋਈ ਸੱਚ ਹੈ ਜੀ?
ਬਿਲਕੁਲ ਸੱਚ ਹੈ ਬਾਬਾ ਜੀ, ਇਹ ਗੱਲ ਤਾਂ ਮੰਨਣ ਲਈ।
ਇਸ ਮੀਡੀਆ ਦੇ ਸਾਹਮਣੇ ਕਰੋਗੇ ਉਹਨਾਂ ਦੇ ਸਾਹਮਣੇ?
ਬਿਲਕੁਲ ਜੀ, ਬਿਲਕੁਲ।
ਤੇ ਫਿਰ ਇਸ ਹਿਸਾਬ ਦੇ ਮੇਰੇ ਮੈਨੂੰ ਐਂ ਦੱਸੋ ਵੀ ਜਿਹੜਾ ਆਪਾਂ, ਇੱਕ ਮਿੰਟ ਮੇਰੀ ਗੱਲ ਸੁਣੋ, ਬਸਤਰ ਲਾਹੇ ਨਾ ਆਪਣੇ,
ਅੱਛਾ ਬਾਬਾ ਜੀ, ਇਹ ਵੀ ਇਹ ਵੀ ਜੀ। ਜੀ। ਜੀ।
ਬਸਤਰ ਲਾਹੇ ਆ, ਜਿੰਨਾ ਚਿਰ ਆਪਾਂ ਦਰਬਾਰ ਸਾਹਿਬ ਦੇ ਵਿੱਚ ਜਾ ਨਹੀਂ ਸਕਦੇ ਉਹਨਾਂ ਚਿਰ ਆਪਾਂ ਵਿਹੜੇ ਦੇ ਵਿੱਚ ਤੁਰੇ ਫਿਰਦੇ ਹਾਂ।
ਹੂੰ। ਜੀ।
ਜੇ ਆਪਾਂ ਅੰਦਰ ਜਾਂਦੇ ਹਾਂ ਬਿਨਾਂ ਵਸਤਰਾਂ ਤੋਂ ਜਾ ਸਕਦੇ ਹਾਂ?
ਨਹੀਂ ਜਾ ਸਕਦੇ ਜੀ।
ਨਹੀਂ ਨਾ ਜਾ ਸਕਦੇ।
ਨਹੀਂ ਜਾ ਸਕਦੇ ਜੀ।
ਕਿ ਦਰਬਾਰ ਸਾਹਿਬ ਦੇ ਵਿੱਚ ਨੁੱਚੜ ਦੇ ਕਮਰਿਆਂ, ਨੁੱਚੜ ਦੇ ਲੀੜਾਂ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਪਾਸ ਬੈਠ ਬੈਠ ਸਕਦੇ ਹਾਂ ਆਪਾਂ?
ਨਹੀਂ ਬੈਠ ਸਕਦੇ ਜੀ, ਬਿਲਕੁਲ ਨਹੀਂ ਬੈਠ ਸਕਦੇ।
ਬੈਠ ਸਕਦੇ ਹਾਂ?
ਨਹੀਂ ਜੀ।
ਫਿਰ ਇਸ ਹਿਸਾਬ ਦੇ ਵਿੱਚ ਇਹਨਾਂ ਨੇ ਦੋਸ਼ ਲਾਇਆ, ਕਹਿੰਦੇ ਬਾਬਾ ਜੀ ਤੁਸੀਂ ਬਸਤਰ ਨਹੀਂ ਪਾਉਂਦੇ, ਤੁਸੀਂ ਤੁਹਾਡੇ ਚੋਲਾ ਨਹੀਂ ਪਾਇਆ, ਤੇ ਸੰਗਤ ਆਉਂਦੀ ਆ, ਬੁੜੀਆਂ ਕੁੜੀਆਂ ਆਉਂਦੀਆਂ, ਤੇ ਅਕਸਰ ਬਾਬੇ ਨੂੰ ਦੀਂਦਾ ਨਹੀਂ ਵੀ ਬੁੜੀਆਂ ਕੁੜੀਆਂ ਆਉਣੀਆਂ।
ਹੂੰ। ਹੂੰ। ਜੀ। ਹੂੰ। ਜੀ। ਜੀ। ਤੁਸੀਂ ਬਾਬਾ ਜੀ ਇਹ ਗੱਲ ਦੱਸਿਓ ਤੇ ਉੱਥੇ ਕਿੰਨਾ ਕੁ ਟਾਈਮ ਡਿਊਟੀ ਕੀਤੀ ਤੁਸੀਂ ਗੁਰੂ ਘਰ ਦੇ ਵਿੱਚ ਜੀ?
ਮੈਂ ਵੀਰੇ ਡੇਢ ਮਹੀਨਾ ਦੋ ਮਹੀਨੇ ਵਾਂਗੂ ਬਸ ਡੇਢ ਮਹੀਨਾ ਹੀ ਮੇਨ।
ਜੀ।
ਉਹ ਆਏ ਮਹੀਨੇ ਮੇਰਾ ਕਹਿਣ ਦਾ ਮਕਸਦ ਇਹ ਆ ਵੀ ਡੇਢ ਮਹੀਨਾ ਪਿੰਡ ਦੇ ਲੋਕਾਂ ਨੂੰ ਜਿਹਨੂੰ ਮਰਜ਼ੀ ਪੁੱਛ ਲਓ ਵੀ ਪੰਦਰਾਂ ਦਿਨ ਮਸਾਂ ਗ੍ਰੰਥੀ ਨੂੰ ਕੱਟਣ ਦਿੰਦੇ ਆ, ਗ੍ਰੰਥੀ ਆਪ ਤੇ ਆਪ ਹੀ ਚਲਿਆ ਜਾਂਦਾ।
ਜੀ।
ਇਹ ਤਾਂ ਮੇਰਾ ਇੰਨਾ ਧੰਨ ਮੰਨਦੇ ਆ ਵੀ ਬਾਬਾ ਜੀ ਤੁਸੀਂ ਦੋ ਮਹੀਨੇ ਲਾ ਤੇ ਬਹੁਤ ਵਧੀਆ, ਧੰਨਵਾਦ ਤੁਹਾਡਾ।
ਜੀ।
ਬਸ ਇਹ ਤੋਂ ਬਾਅਦ ਤਾਂ ਕੋਈ ਗੱਲ ਨਹੀਂ। ਤੇ ਜਿਹੜੀ ਨਵੀਂ ਕਮੇਟੀ ਬਦਲੀ ਆ, ਇਹਨਾਂ ਨੇ ਇਹ ਦੋਸ਼ ਲਾਇਆ ਵੀ ਤੁਸੀਂ ਤੁਹਾਡੀ ਮਰਜ਼ਾਦਾ ਨਹੀਂ, ਤੁਹਾਡੀ ਮਤਲਬ ਕਿਰਪਾਨ ਨਹੀਂ ਪਾਈ, ਤੁਹਾਡੇ ਲੀੜੇ ਨਹੀਂ ਪਾਏ, ਤੇ ਬਸ ਇਸ ਦੋਸ਼ ਦੇ ਵਿੱਚ ਮੈਂ ਕਿਹਾ ਵੀ ਤੁਹਾਡੀ ਮਰਜ਼ਾਦਾ ਨਾਲ ਤੁਹਾਡੇ ਨਾਲ, ਸਾਡੀ ਮਰਜ਼ਾਦਾ ਸਾਡੇ ਨਾਲ।
ਵੀਡੀਓ ਹੂੰ। ਹੂੰ। ਜੀ। ਜੀ।
ਵੀ ਹੁਣ ਮੈਨੂੰ ਐਂ ਦੱਸੋ ਵੀ ਨਿੱਚੜ ਦੇ ਲੀੜਿਆਂ ਨਾਲ ਗੁਰੂ ਸਾਹਿਬ ਦੇ ਕੋਲ ਜਾ ਵੜਾਂਗੇ?
ਨਹੀਂ ਜਾ ਸਕਦੇ ਬਾਬਾ ਜੀ।
ਫਿਰ ਤੁਸੀਂ ਐਂ ਪੁੱਛੋ ਵੀ ਉਹਨਾਂ ਨੂੰ ਵੀ ਕੀ ਮਰਜ਼ਾਦਾ ਬਾਬੇ ਦੀ ਕਿਵੇਂ ਸੀਗੀ, ਵੀ ਜਦੋਂ ਗੁਰੂ ਗ੍ਰੰਥ ਸਾਹਿਬ ਕੋਲ ਜਾਂਦੇ ਸੀ ਵੀ ਹਜ਼ੂਰੀਏ ਸਾਹਿਬ ਤੋਂ ਬਿਨਾਂ ਜਾਂਦੇ ਸੀ ਕਿ ਕਿਰਪਾਨ ਤੋਂ ਬਿਨਾਂ ਜਾਂਦੇ ਸੀ?
ਹੂੰ। ਜੀ। ਉੱਥੇ ਬਾਬਾ ਜੀ ਮੌਕੇ 'ਤੇ ਸੀ ਸੀ ਟੀ ਵੀ ਕੈਮਰੇ ਵੀ ਲੱਗੇ ਹੋਏ ਆ, ਜੇ ਅਗਰ ਤੁਹਾਡੀ ਉਹ ਵੀਡੀਓ ਵਾਇਰਲ ਹੋ ਸਕਦੀ ਆ ਤਾਂ ਤੁਹਾਡੀਆਂ ਅਜਿਹੀਆਂ ਵੀਡੀਓ ਵੀ ਵਾਇਰਲ ਹੋ ਸਕਦੀ ਜਿਹਦੇ ਵਿੱਚ ਸਿੱਧਾ ਸਪਸ਼ਟ ਕਰ ਸਕਦੇ ਆ।
ਨਹੀਂ ਜੀ, ਫੇਰ ਇਹੀ ਗੱਲ ਹੈ ਜੀ,
ਬਿਲਕੁਲ, ਅਗਰ ਉਹਨਾਂ ਦੇ ਉਹਨਾਂ ਦੇ ਵਿੱਚ ਸੱਚਾਈ, ਅਗਰ ਤੁਹਾਡੀ ਗਲਤੀ ਹੈ, ਜੇ ਉਹ ਇਹ ਗੱਲ ਕਹਿ ਰਹੇ ਆ ਤਾਂ ਸੀ ਸੀ ਟੀ ਵੀ ਮੂਹਰੇ ਕਰ ਦੇਣ।
ਫਿਰ ਉਹੀ ਗੱਲ ਕਰਦੇ ਆ ਜੀ।
ਜੀ।
ਫਿਰ ਉਹ ਆ ਨਹੀਂ ਰਹੇ।
ਜੀ।
ਮੈਂ ਆਪਦੇ ਘਰ ਆ ਗਿਆ ਤੇ ਮੀਡੀਆ ਮੇਰੇ ਮਗਰ ਆ ਗਈ।
ਹੂੰ।
ਮੈਂ ਮੀਡੀਆ ਨੂੰ ਜਿਸ ਤਰ੍ਹਾਂ ਜੇ ਜਿਸ ਟਾਈਮ ਤੇ ਪਹਿਲਾਂ ਵੀਡੀਓ ਆਈ ਸੀਗੀ, ਉਹ ਵੀਡੀਓ ਗੁਰਦੁਆਰਾ ਸਾਹਿਬ ਤੇ ਆਏ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਰੇ ਨੂੰ ਮਿਲ ਕੇ ਗਏ ਆ।
ਹੂੰ। ਜੀ।
ਤੇ ਉਸ ਟਾਈਮ ਤੇ ਮਤਲਬ ਮੌਜੂਦ ਸੀਗੇ, ਮੈਂ ਬਾਹਰ ਸੀਗਾ ਤੇ ਉਹ ਮੈਨੂੰ ਮਤਲਬ ਬਾਹਰ ਸੀਗਾ ਤੇ ਮੈਨੂੰ ਸੱਦਿਆ ਤੇ ਮੈਨੂੰ ਉਹ ਮਿਲ ਕੇ ਗਏ ਆ।
ਹੂੰ। ਜੀ। ਹੂੰ। ਜੀ।
ਤੇ ਮੈਨੂੰ ਕੋਈ ਗੱਲਬਾਤ ਨਹੀਂ ਸੁਣੀ ਉਹਨਾਂ ਨੇ, ਕੋਈ ਗੱਲਬਾਤ ਨਹੀਂ ਕੀਤੀ। ਬਾਬਾ ਜੀ ਆਏ ਤੇ ਮੈਨੂੰ ਮੇਰੀ ਵੀਡੀਓ ਬਣਾ ਕੇ ਲੈ ਗਏ।
ਹੂੰ।
ਤੇ ਉਸ ਤੋਂ ਬਾਅਦ ਵਧੀਆ ਠੀਕ ਠਾਕ ਸੀਗਾ।
ਜੀ।
ਉਸ ਤੋਂ ਬਾਅਦ ਮੈਂ ਮੈਂ ਗੁਰੂ ਘਰ ਦੇ ਵਿੱਚ ਸੀਗਾ ਤੇ ਮੀਡੀਆ ਨੂੰ ਮੈਂ ਦੱਸਤਾ ਵੀ ਬਾਬਾ ਜੀ ਵੀ ਵਾਹਿਗੁਰੂ ਮੈਂ ਘਰੇ ਆ ਗਿਆ।
ਹੂੰ। ਹੂੰ।
ਮੈਂ ਤੇ ਘਰੇ ਆਉਣ ਦੇ ਨਾਲ ਮੀਡੀਆ ਨੇ ਇੱਥੋਂ ਵੀਡੀਓ ਵਾਇਰਲ ਕਰਕੇ ਤੇ ਉਹਨੇ ਆਪਦੇ ਨੈਟ 'ਤੇ ਐਂਡ ਟਾਈਮ ਕਰ ਲਈ ਤੇ ਉਹਨੇ ਵਾਇਰਲ ਕਰਤੀ।
ਜੀ। ਜੀ।
ਤੇ ਹੁਣ ਤੁਸੀਂ ਸਮਝੋ ਜਾਂ ਸੰਗਤ ਸਮਝੇ, ਫਿਰ ਆਪਾਂ
ਜੀ। ਅੱਛਾ ਬਾਬਾ ਜੀ, ਇਹ ਕਿਹੜੇ ਪਿੰਡ ਦੀ ਘਟਨਾ ਜੀ ਇਹ?
ਇਹ ਬਠਿੰਡਾ ਜ਼ਿਲ੍ਹਾ ਜੀ। ਤੇ ਆਪ ਤੋਂ ਕੋਲ ਕਿੱਥੋਂ ਬੋਲਦੇ ਹੋ ਜੀ?
ਲੁਧਿਆਣੇ ਤੋਂ ਹੀ ਬੋਲਦੇ ਹਾਂ ਜੀ।
ਜੀ ਮੈਂ ਬਠਿੰਡਾ ਜ਼ਿਲ੍ਹੇ ਤੋਂ ਬੋਲਦਾ ਜੀ,
ਅੱਛਾ, ਇਹ ਬਠਿੰਡਾ ਜ਼ਿਲ੍ਹਾ ਦੇ ਗੁਰਦੁਆਰੇ ਦੀ ਗੱਲ ਹੈ ਜੀ, ਬਠਿੰਡਾ।
ਰਾਮਪੁਰਾ ਫੂਲ,
ਅੱਛਾ ਜੀ।
ਪਿੰਡ ਕੋਰੜਾ ਕੌੜਾ।
ਜੀ ਜੀ।
ਹਾਂਜੀ ਹਾਂਜੀ,
ਜ਼ਿਲ੍ਹਾ ਬਠਿੰਡਾ। ਜੀ, ਤੇ ਸ਼ੁਭ ਨਾਮ ਕੀ ਹੈ ਬਾਬਾ ਜੀ?
ਮੇਰਾ ਨਾਮ ਜੈ ਸਿੰਘ ਹੈ ਜੀ।
ਅਜੈ ਸਿੰਘ, ਠੀਕ ਆ ਬਾਬਾ ਜੀ। ਅੱਛਾ ਬਾਬਾ ਜੀ, ਹੁਣ ਹੁਣ ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਹਟਿਆ ਨੂੰ ਉੱਥੋਂ?
ਹਾਂ, ਸਾਨੂੰ ਅੱਜ ਕੱਲ੍ਹ ਨੂੰ ਸੱਤਵਾਂ ਦਿਨ, ਛੇਵਾਂ ਦਿਨ, ਸੱਤਵਾਂ ਦਿਨ ਹੋ ਜਾਊਗਾ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਮੇਰੇ ਭੈਣ ਭਾਈ ਹੈਗੇ
ਜੀ।
ਮੇਰੀ ਭਰਜਾਈ ਆ, ਹੋਰ ਬੱਚੇ ਹੈਗੇ, ਹੋਰ ਪਰਿਵਾਰ ਦੇ ਵਿੱਚ ਭੈਣ ਭਾਈ ਸਾਰੇ ਹੀ ਹੈਗੇ ਜੀ।
ਜੀ।
ਬਸ ਮੈਂ ਤਾਂ ਇਕੱਲਾ ਹੀ ਹਾਂ ਜੀ, ਮੇਰਾ ਕਹਿਣ ਦਾ ਭਾਵ ਇਹ ਹੈ ਜੀ।
ਜੀ। ਤੇ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ? ਆਖਰਕਾਰ ਗੁਰੂ ਘਰ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਅਜਿਹਾ ਘਟਨਾ ਦੇਖਣ ਨੂੰ ਮਿਲਦੀ ਆ ਪਾਠੀ ਸਿੰਘਾਂ ਨੂੰ ਲੈ ਕੇ, ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਕਿਵੇਂ ਜੀ?
ਪ੍ਰਬੰਧਕ ਕਮੇਟੀ ਮੈਂਬਰ ਸਾਹਿਬਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹ ਚਾਹੋਗੇ? ਅਜਿਹੀਆਂ ਘਟਨਾਵਾਂ ਬਹੁਤ ਹੁੰਦੀਆਂ ਨੇ ਪੰਜਾਬ ਦੇ ਵਿੱਚ, ਕਿਸੇ ਵੀ ਗ੍ਰੰਥੀ ਸਿੰਘ ਨੂੰ, ਪਾਠੀ ਸਿੰਘ ਨੂੰ ਟਿਕਣਾ ਨਹੀਂ ਦੇ ਗੁਰੂ ਗੁਰੂ ਘਰ ਦੇ ਵਿੱਚ ਟਿਕਾ ਨਹੀਂ ਦਿੰਦੇ ਗੇ, ਆਏ ਦਿਨ ਕੋਈ ਨਾ ਕੋਈ ਕੱਢ ਦਿੰਦਾ ਵਾ। ਤੁਸੀਂ
ਮੇਰਾ ਕਹਿਣ ਦਾ ਭਾਵ ਹੈ ਜੀ, ਹੈਂਡੀਕੈਪਟ ਨੂੰ ਕੋਈ ਰੱਖ ਨਹੀਂ ਰਿਹਾ ਜੀ।
ਜੀ।
ਗਰੰਟੀ ਤਾਂ ਕਹਿਣਗੇ ਵੀ ਭਾਵੇਂ ਘੱਟ ਤੋਂ ਘੱਟ ਮਿਲ ਜਾਵੇ
ਜੀ।
ਵੀ, ਪਰ ਹੈਂਡੀਕੈਪਟ ਨੂੰ ਨਹੀਂ ਰੱਖਣਾ, ਭਾਵੇਂ ਰੁਪਈਏ ਦਸ ਰੁਪਈਏ ਵੱਧ ਦਿੱਤੇ ਜਾਣ, ਤੇ ਗ੍ਰੰਥੀ ਵਾਸਤੇ ਤਾਂ ਕੋਈ ਟਿਕਾਣਾ ਹੀ ਨਹੀਂ
ਜੀ। ਜੀ। ਤਾਂ ਅੱਛਾ, ਤੁਸੀਂ ਚਾਹੁੰਦੇ ਹੋ ਕਿ ਗੁਰੂ ਗੁਰੂ ਸਾਹਿਬ ਦੀ ਸੇਵਾ ਕਰਨਾ ਚਾਹੁੰਦੇ ਹੋ ਵੀ ਮੈਨੂੰ ਕਿਸੇ ਤਰੀਕੇ ਨਾਲ ਵੀ ਸੇਵਾ ਮਿਲ ਜਾਵੇ, ਵੀ ਅਸੀਂ ਸੇਵਾ ਕਰ ਲਾਂਗੇ।
ਜੀ। ਹਾਂਜੀ। ਨਹੀਂ ਜੀ, ਵਾਹਿਗੁਰੂ ਹੁਣ ਆਪਾਂ ਸੇਵਾ ਕੀ ਕਰਾਂਗੇ, ਬੁਢੇਪੇ ਦੇ ਵਿੱਚ ਆਏ ਹਾਂ, ਤੁਸੀਂ ਵੀਡੀਓ ਵੇਖ ਹੀ ਲਈ ਆ।
ਜੀ। ਜੀ।
ਬੁਢੇਪੇ ਦੇ ਵਿੱਚ ਆ ਕੇ ਆਪਾਂ ਆਪਦੀ ਲੋਕ ਸੇਵਾ ਕਰਾਂਗੇ, ਜਿਵੇਂ ਕੋਈ ਸੰਗਤ ਕਰਾਊਗੀ ਆਪਾਂ ਕਰੀ ਜਾਵਾਂਗੇ।
ਜੀ।
ਆਪਦੇ ਘਰ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰ ਛੱਡਿਆ ਕਰਾਂਗੇ।
ਹੂੰ।
ਜਿਸ ਤਰ੍ਹਾਂ ਜੇ ਕੋਈ ਨਿਤਨੇਮ ਉਹੀ ਗੁਰੂ ਘਰ ਦੇ ਵਿੱਚ ਕਰਦੇ ਸੀ, ਗੁਰੂ ਘਰ ਦੇ ਵਿੱਚੋਂ ਆਪਾਂ ਆਪਦੇ ਘਰੇ ਕਰ ਲਿਆ ਕਰਾਂਗੇ, ਗੁਰੂ ਮਹਾਰਾਜ ਦੇ ਦਰਸ਼ਨ ਕਰਨੇ ਆ, ਗੁਰਦੁਆਰਾ ਸਾਹਿਬ ਕਰ ਲਿਆ ਕਰਾਂਗੇ, ਹੁਕਮਨਾਮਾ ਲੈ ਲਿਆ ਕਰਾਂਗੇ, ਨਾ ਹੁਕਮਨਾਮਾ ਆਪ ਲਿਆ ਕਰਾਂਗੇ, ਗ੍ਰੰਥੀ ਸਿੰਘ ਨੂੰ ਕਹਿ ਦਿਆ ਕਰਾਂਗੇ ਭਾਈ ਹੁਕਮਨਾਮਾ ਲੈ ਦੇ ਭਾਈ ਵਾਹਿਗੁਰੂ ਭਲੀ ਕਰੀ
ਜੀ। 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 ਤੁਸੀਂ ਲੋਕਾਂ ਤੋਂ ਕੋਈ ਸੇਵਾ ਲੈਣਾ ਚਾਹੁੰਦੇ ਹੋ ਜੀ? ਕੋਈ ਲੋਕ ਤੁਹਾਡੀ ਕੋਈ ਮਦਦ ਕਰਨ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਮਦਦ ਦੀ ਲੋੜ ਹੈ ਜੀ?
ਜੀ। ਜੇ ਸੰਗਤ ਚਾਹੇ ਤਾਂ ਮੈਂ ਆਪਦੇ ਮੂੰਹੋਂ ਤਾਂ ਮੈਂ ਕਹਿ ਨਹੀਂ ਰਿਹਾ ਵੀ ਮੈਨੂੰ ਆਹ ਕੁਛ ਭੇਜੋ ਜੀ, ਮੈਨੂੰ ਆਹ ਕੁਛ ਭੇਜੋ, ਮੈਨੂੰ ਆਹ ਕੁਛ ਚੀਜ਼ ਨਹੀਂ, ਇਹ ਚੀਜ਼ ਦੇ ਮੈਂ ਮਗਰ ਨਹੀਂ ਜਾਂਦਾ।
ਜੀ। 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 ਹੂੰ। ਜੀ।
ਮਾਇਆ ਦੇ ਮਗਰ ਤਾਂ ਮੈਂ ਕਦੇ ਵੀ ਨਹੀਂ, ਮੈਂ ਅੱਜ ਤੱਕ ਮੈਂ ਐਡਾ ਹੋ ਗਿਆ, ਮੈਨੂੰ ਮੈਨੂੰ ਕਿਸੇ ਕਿਸਮ ਦੀ ਵੀ ਤੋਟ ਨਹੀਂ ਗੀ ਵਾਹਿਗੁਰੂ ਦੀ ਕਿਰਪਾ ਦੇ ਨਾਲ।
ਜੀ। ਹੂੰ।
ਮੈਂ ਬੱਚਿਆਂ ਨੂੰ ਵੀ ਇਹੀ ਕਹਿਣਾ ਵੀ ਦੇਖੋ ਜਿਹੜਾ ਪੂਜਾ ਦਾ ਧਨ ਹੁੰਦਾ ਨਾ, ਇਹ ਖਾਣਾ ਮਨ ਮਤ ਹੋਣਾ।
ਹੂੰ। ਜੀ।
ਜਿਵੇਂ ਕਹਿੰਦੇ ਮਾਇਆ ਹੈ ਮੋਹਣੀ, ਮਾਇਆ ਹੈ ਮੋਹਣੀ, ਜਗ ਰਹੀ ਲਪਟਾਏ, ਤਿਸ ਹੀ ਕੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ।
ਹੂੰ। ਜੀ। ਹੂੰ।
ਹੈਂ, ਜਿਹੜੀ ਕੋਈ ਸੇਵਾ ਕਰਦਾ ਉਹੀ ਖਾ ਸਕਦਾ, ਦੂਸਰਾ ਬੰਦਾ ਖਾ ਹੀ ਨਹੀਂ ਸਕਦਾ।
ਹੂੰ। ਜੀ।
ਆਪਾਂ ਗੁਰੂ ਗੁਰੂ ਦਾ ਧਨ ਕਿਉਂ ਖਾਈਏ, ਗੁਰੂ ਨੂੰ ਵੇਚ ਕੇ ਕਿਉਂ ਖਾਈਏ?
ਜੀ। ਜੀ ਵਾਹਿਗੁਰੂ।
ਵੀ ਆਪਦੇ ਘਰੇ ਬੈਠ ਕੇ ਵਾਹਿਗੁਰੂ ਸੰਗਤ ਚਾਹੁੰਦੀ ਆ ਵੀ ਆਪਦੇ ਘਰੇ ਬੈਠ ਕੇ ਰੱਬ ਰੱਬ ਕਰੇ ਤੇ ਆਪਦਾ ਕੋਈ ਕਾਰੋਬਾਰ ਚਲਾਵੇ ਤੇ ਆਪਦੇ ਘਰੇ ਬੈਠੇ ਆਪਦੇ ਪਰਿਵਾਰ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਭੈਣ ਭਰਾਈਆਂ ਦੇ ਵਿੱਚ ਬੈਠੇ।
ਹੂੰ। ਹੂੰ। ਜੀ। ਸਿੱਖ ਸਿੱਖ ਵੀਡੀਓ ਵਾਇਰਲ ਤੋਂ ਬਾਅਦ ਸਿੱਖ ਸੰਗਤ ਦੇ ਤੁਹਾਨੂੰ ਫੋਨ ਆ ਰਹੇ ਆ ਕਿਸੇ ਦੀ, ਕਿਸੇ ਵੀਰ ਦੇ, ਭੈਣ ਦੇ, ਕਿ ਤੁਹਾਡੀ ਬਾਬਾ ਜੀ ਅਸੀਂ ਆਹ ਮਦਦ ਕਰਨਾ ਚਾਹੁੰਦੇ ਹਾਂ, ਪੰਜਾਬ ਭਰ ਤੋਂ ਕਿਤੋਂ ਫੋਨ ਆ ਰਹੇ ਜੀ?
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਸੰਗਤ ਸੇਵਾ ਕਰ ਰਹੀ ਹੈ ਜੀ, ਬਹੁਤ ਸੇਵਾ ਚਾਹੁੰਦੇ ਆ।
ਜੀ।
ਹੁਣ ਆਏ ਆ ਵੀ ਆਪਾਂ ਨੂੰ ਇਸ ਚੀਜ਼ ਦੇ ਵਿੱਚ ਨਹੀਂ ਲਾਭ,
ਜੀ।
ਬਸ ਇਹ ਕੋਈ ਗੱਲ ਮੈਂ ਮੁਕਾ ਰੱਖੀ ਹੈ।
ਵੀ ਆਪਾਂ ਨੂੰ ਮਾਇਆ ਦੇ ਨਾਲ ਕੋਈ ਪਿਆਰ ਨਹੀਂ, ਕੋਈ ਮੁਹੱਬਤ ਨਹੀਂ।
ਠੀਕ ਹੈ। ਹੂੰ।
ਕਿਉਂ? ਜਿੰਨਾ ਚਿਰ ਮਾਇਆ ਉਹਨਾਂ ਚਿਰ ਭੈਣ ਭਾਈ ਆ, ਕੋਈ ਸਾਕ ਹੁੰਦੀ ਆ, ਮਾਇਆ ਦੇ ਨਾਲ ਮੋਹ ਕਰਨਗੇ ਤੇ ਦੂਸਰੇ ਨੂੰ ਠੇਕੇ ਨੂੰ ਕੋਈ ਨਹੀਂ ਸਕਦਾ ਜਿਹੜਾ ਕੋਈ ਡਿੱਗ ਪਿਆ ਇੱਕ ਵਾਰੀ।
ਹੂੰ। ਹੂੰ। ਜੀ। ਜੀ ਬਾਬਾ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਵਿਚਾਰਧਾਰਾ ਕਰਕੇ, ਬਹੁਤ ਵਧੀਆ ਤੁਸੀਂ ਸੋਚ ਲੈ ਕੇ ਚੱਲ ਰਹੇ ਹੋ। ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਜ਼ਰੂਰ ਪਹੁੰਚਾਵੇ।
ਜੀ
ਤਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਨੂੰ ਤੁਹਾਡਾ ਜੀ, ਸਾਨੂੰ ਕੀਮਤੀ ਸਮਾਂ ਦੇਣ ਲਈ ਜੀ।
ਵਾਹ ਜੀ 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 ਵਾਹਿਗੁਰੂ।
ਜੀ।
ਆਪਾਂ ਕਿਸੇ ਦੇ ਮੂਹਰੇ ਵੇਖੋ, ਮੇਰਾ ਕਹਿਣ ਦਾ ਮਕਸਦ ਇਹ ਆ ਵੀ ਗਾਂਹ ਵਾਸਤੇ ਵੀ ਉਪਦੇਸ਼ ਇਹੀ ਆ
ਜੀ।
ਵੀ ਭਾਵੇਂ ਗ੍ਰੰਥੀ ਦੀ ਸੇਵਾ ਨਾ ਕਰੋ, ਪਰ ਗੁਰੂ ਦਾ ਨਾਲ ਜਿਹੜੇ ਜਿਹਦੇ ਨਾਲ ਪਿਆਰ ਪਏਗਾ ਨਾ, ਉਹਦਾ ਪਿਆਰ ਕਿਤੇ ਭੁੱਲ ਨਹੀਂ ਸਕਦਾ ਤੇ ਨਾ ਹੀ ਭੁੱਲਣ ਵਾਲਾ ਹੈਗਾ, ਤੇ ਨਾ ਹੀ ਭੁਲਾਓ ਤੁਸੀਂ।
ਹੂੰ। ਜੀ। ਹੂੰ।
ਤੇ ਬੰਦੇ ਨਾਲ ਹੀਰਖਾਬਾਜ਼ੀ ਕਰ ਸਕੋਗੇ, ਪਰ ਪਰਮਾਤਮਾ ਨਾਲ ਜਿਹੜਾ ਹੀਰਖਾਬਾਜ਼ੀ ਕਰਦਾ ਨਾ, ਜਿਹਦੀ ਆਤਮਾ ਤੇ ਆਤਮਾ ਤੇ ਪਰਮਾਤਮਾ,
ਹੂੰ। ਜੀ।
ਜਿਹਦੀ ਆਤਮਾ ਨੂੰ ਦੁਖੀ ਕਰਤਾ ਨਾ, ਉਹ ਪਰਮਾਤਮਾ ਹੀ ਦੁਖੀ ਹੋ ਗਿਆ, ਉਹ ਪਰਮਾਤਮਾ ਉਹ ਦੁਖੀ ਹੋ ਗਿਆ, ਪਰਮਾਤਮਾ ਵੀ ਗੁੱਸੇ ਹੋ ਗਿਆ ਜਿਹਦੀ ਆਤਮਾ ਨੂੰ ਦੁਖੀ ਕਰਤਾ।
ਵਾਹ ਜੀ ਵਾਹ। ਜੀ। ਜੀ।